ਫੰਡ ਕਿੱਥੇ ਵਰਤੇ ਗਏ, ਇਸ ਦੀ ਹੋ ਰਹੀ ਜਾਂਚ ਤੇ ਨਾਲ ਹੀ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਬਿੱਟੂ ਦਾ ਇਹ ਵੀ ਕਹਿਣਾ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਦੋ ਸਾਲਾਂ ਬਾਅਦ ਨਸ਼ੇ ਤੇ ਸੁਝਾਅ ਮੰਗ ਰਹੀ ਹੈ ਸਰਕਾਰ। ਆਮ ਆਦਮੀ ਪਾਰਟੀ ਦਾ ਬਿੱਟੂ ਤੇ ਪਲਟਵਾਰ। ਜੇ ਪੰਜਾਬ ਹਿਤੈਸ਼ੀ ਹਨ ਤਾਂ ਬਿੱਟੂ ਤਾਂ ਪਹਿਲਾਂ ਆਰਡੀਐਫ ਤੇ ਬੋਲਣ। ਤਾਂ ਕੰਗ ਦਾ ਵੀ ਇੱਕ ਜਵਾਬ ਆਇਆ। ਪੰਜਾਬ ਦੇ ਫੰਡ ਕਿੱਥੇ ਵਰਤੇ ਗਏ ਨੇ, ਇਸ ਦੀ ਜਾਂਚ ਕੀਤੀ ਜਾਵੇ। ਪੰਜਾਬ 'ਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਬਿੱਟੂ ਦਾ ਇਹ ਇਲਜ਼ਾਮ ਹੈ। ravneet bittu ਦਾ ਮਾਨ ਸਰਕਾਰ ਤੇ ਇਹ ਤਿੱਖਾ ਨਿਸ਼ਾਨਾ ਜਿਹੜਾ ਹੈ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਫੰਡ ਕਿੱਥੇ ਵਰਤੇ ਗਏ ਨੇ, ਇਸ ਦੀ ਕੋਈ ਜਾਣਕਾਰੀ ਵੀ ਨਹੀਂ ਹੈ, ਇਸ ਦੀ ਫਿਲਹਾਲ ਜਾਂਚ ਚੱਲ ਰਹੀ ਹੈ।
ਵੀ ਜੋ ਵੀ ਫੰਡ ਆਏ ਨੇ ਉਹ ਮਿਸਯੂਜ਼ ਹੋਏ। ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਨੇ ਕੋਈ ਵੀ ਅੱਗੇ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਅੱਜ ਤੱਕ ਉੱਥੇ ਨਹੀਂ ਭੇਜੇ। ਇਹ ਮੈਂ ਬਾਰ-ਬਾਰ, ਚਾਹੇ ਉਹ ਸਾਡੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨਾਲ ਗੱਲ ਹੋਈ ਆ, ਚਾਹੇ ਵੱਖ-ਵੱਖ ਮਿਨਿਸਟਰੀਆਂ ਨਾਲ ਗੱਲ ਹੋਈ ਆ, ਉਹ ਜਿੱਥੇ ਪੈਸਾ ਖਰਚਿਆ ਉਹਦੇ ਬਾਰੇ ਹਜੇ ਤੱਕ ਦੱਸ ਹੀ ਨਹੀਂ ਪਾ ਰਹੇ। ਅਗਲਾ ਪੈਸਾ, ਕਈ ਅਧਿਕਾਰ ਕੇਂਦਰ ਦੇ ਆ, ਕਈ ਅਧਿਕਾਰ ਸੂਬੇ ਦੇ ਆ। ਪੈਸਾ ਤਾਂ ਕੇਂਦਰ ਨੇ ਆਪ ਖਰਚਣਾ ਨਹੀਂ ਹੁੰਦਾ, ਖਰਚਣਾ ਤਾਂ ਸਟੇਟਸ ਨੇ ਹੁੰਦਾ, ਉਹਨਾਂ ਨੇ ਤਾਂ ਦੇਣਾ ਏ, ਉਹ ਕਿਉਂ ਨਹੀਂ ਦੇਣਗੇ? ਇਸ ਕਰਕੇ ਇਹ ਪ੍ਰੋਬਲਮ ਜਿਹੜੀ ਆ, ਸਮੱਸਿਆ ਏ, ਇਹ ਕਿਤੇ ਨਾ ਕਿਤੇ ਬਹੁਤ ਵੱਡੀ। ਮੈਂ ਬਹੁਤ ਇਹ ਚੰਗੀ ਤਰ੍ਹਾਂ ਮੋਨੀਟਰ ਕੀਤਾ, ਗੱਲ ਕੀਤੀ ਸਾਡੇ ਆਫੀਸਰ ਸਾਹਿਬਾਨ। ਮੈਂ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਮੈਂ ਇਹ ਕਹੂੰਗਾ ਵੀ ਵੀ ਉਹ ਇੱਕ ਰਿਪੋਰਟ ਬਣਾ ਕੇ ਨਸ਼ਰ ਕਰਨ ਵੀ ਕਿੰਨੇ ਪਿਛਲੇ ਦੋ ਸਾਲ 'ਚ ਉਹਨਾਂ ਦੇ ਕਿਹੜੇ-ਕਿਹੜੇ ਮੰਤਰੀ ਨੇ, ਕਿਹੜੇ-ਕਿਹੜੇ ਕੈਬਨਿਟ ਮੰਤਰੀ ਨਾਲ ਉਹਨਾਂ ਨੇ ਵਿਜ਼ਿਟ ਕੀਤਾ, ਕਿਹੜੀ-ਕਿਹੜੀ ਸਕੀਮ ਬਾਰੇ ਗੱਲ ਕੀਤੀ, ਕਦੋਂ ਕਦੋਂ ਉਹਨਾਂ ਦੇ ਆਫੀਸਰ ਸਾਹਿਬਾਨ ਜਿਹੜੇ ਆ ਉਹ ਕੇਂਦਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਨਾਲ ਉਹਨਾਂ ਨੇ ਜੁਆਇੰਟ ਸੈਕਟਰੀ ਲੈਵਲ ਨੇ ਸੈਕਟਰੀ ਲੈਵਲ ਤੇ ਕਿਹੜੀਆਂ ਮੀਟਿੰਗਾਂ ਕੀਤੀਆਂ, ਉਹ ਦੱਸਣ। ਅਸੀਂ ਉਹਨਾਂ ਦੀ ਗੱਲ ਮੰਨਾਂਗੇ। ਪਰ ਮੈਨੂੰ ਜੋ ਆ ਬਾਕੀ ਸਟੇਟਾਂ ਹੈ ਜਿਹੜੀਆਂ, ਉਹ ਜਿਹੜਾ ਪਿਛਲਾ ਪੰਜ ਸਾਲ ਦਾ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਦਾ ਜਿਹੜੀ ਸਕੀਮਸ ਚੱਲ ਰਹੀਆਂ, ਜਮ ਪੰਦਰਵੇਂ ਵਿੱਤ ਕਮਿਸ਼ਨ ਚੋਂ ਤਿੰਨ ਤਿੰਨ ਚਾਰ ਚਾਰ ਕਿਸ਼ਤਾਂ ਹੈ ਜਿਹੜੀਆਂ ਬਾਕੀ ਸੂਬੇ ਲੈ ਚੁੱਕੇ ਆ। ਤੇ पंजाब में बिल्कुल कोई लॉ एंड ऑर्डर नहीं है। दस दस हजार बदलियां की जा रही हैं। इसका मतलब क्या हुआ भाई? इस पे आप पुलिस पे आपको भरोसा नहीं है, गड़बड़ आप कर रहे हो, नशा खुद बेच रहे हो और कड़ी जोड़ रहे हो पुलिस के साथ। इसलिए पुलिस के ऊपर उंगली करना ये सरकार की सबसे बड़ी नाकामी है। और दो साल के बाद आज पूछ रहे हैं भी सुझाव दो भी नशा रोकना कैसे है। शर्म नहीं आती ये बात करते हुए? लोगों की जिंदगियों से रोज मौतें हो रही हैं और आप आज दो साल के बाद उठे हैं।
ਪੰਜਾਬ ਹਿਤੈਸ਼ੀ ਹੋ ਤੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਤਕਰੀਬਨ ਡੇਢ ਸਾਲ ਤੋਂ ਰੂਰਲ ਡਿਵੈਲਪਮੈਂਟ ਫੰਡ ਮੋਦੀ ਸਾਹਿਬ ਦੀ ਸਰਕਾਰ ਨੇ ਰੋਕਿਆ, ਉਹਦੇ ਤੇ ਬਿੱਟੂ ਸਾਹਿਬ ਆਪਣਾ ਮੂੰਹ ਖੋਲਣ, ਜ਼ਬਾਨ ਖੋਲਣ, ਮੋਦੀ ਜੀ ਤੇ ਘਰ ਦੇ ਬਾਹਰ ਧਰਨਾ ਲਾਉਣ। ਉਹ ਪੈਸਾ ਪੰਜਾਬ ਦੇ ਲੋਕਾਂ ਦਾ, ਔਰ ਚ ਬਿੱਟੂ ਜੀ ਵੀ ਆਉਂਦੇ ਆ, ਬਿੱਟੂ ਜੀ ਦਾ ਪਿੰਡ ਵੀ ਆਉਂਦਾ, ਤੇ ਪੰਜਾਬ ਦੇ ਹੱਕ ਤੇ ਪਹਿਰਾ ਦੇਣ।